ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਸੱਤ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਅੱਜ ਤੇਰਾਂ ਤਰੀਕ ਹੈ ਤੇ ਵੀਹ ਤਰੀਕ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਤੱਕ ਦਾ ਰਹਿ ਸਕਦਾ। ਮੀਂਹ ਦੇ ਕਿੰਨੇ ਕੁ ਚਾਂਸ ਨੇ, ਤੁਹਾਨੂੰ ਦੱਸਾਂਗੇ। ਇਸ ਲਈ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਪੰਜਾਬ ਦੀ ਗੱਲ ਕਰੀਏ ਤੇ ਨਾਲ ਲੱਗਦੇ ਖੇਤਰਾਂ ਦੀ ਗੱਲ ਕਰੀਏ ਤੇ ਇਸ ਵੇਲੇ ਸੰਘਣੀ ਬੱਦਲਵਾਈ ਦੇ ਨਾਲ monsoon ਇਹਨਾਂ ਖੇਤਰਾਂ ਦੇ ਵਿੱਚ ਸਰਗਰਮ ਹੈ। ਪਹਾੜਾਂ ਦੇ ਵਿੱਚ ਵੀ monsoon ਨੇ ਜ਼ਬਰਦਸਤ ਰਫ਼ਤਾਰ ਫੜੀ ਹੋਈ ਹੈ ਤੇ ਹਿਮਾਚਲ, ਉੱਤਰਾਖੰਡ ਦੇ ਬਹੁਤੇ ਖੇਤਰਾਂ ਦੇ ਵਿੱਚ ਤਾਬੜਤੋੜ ਮੀਂਹ ਦਰਜ ਹੋ ਰਹੇ ਨੇ ਬੀਤੇ ਦਿਨਾਂ ਦੇ ਮੁਕਾਬਲੇ। ਸੋ ਅੱਜ ਪੰਜਾਬ ਦੇ ਵਿੱਚ ਕਹਿ ਲਈਏ, ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਕਹਿ ਲਈਏ, ਟੁੱਟਵੇਂ ਮੀਂਹ ਵੇਖਣ ਨੂੰ ਮਿਲ ਸਕਦੇ ਨੇ, ਖਾਸ ਕਰ ਦੁਆਬਾ ਖੇਤਰ, ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਕੁਝ ਜ਼ਿਲ੍ਹੇ ਔਰ ਇੱਧਰ ਮਾਝਾ ਖੇਤਰ, ਹਰਿਆਣਾ ਦੇ ਉੱਤਰ ਪੂਰਬੀ ਖੇਤਰ ਤੇ ਪੱਛਮੀ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਹਲਕੇ, ਕਿਤੇ ਤੇਜ਼ ਛਰਾਟੇ ਸੰਭਵ ਹੋਣਗੇ ਆਉਂਦੇ ਘੰਟਿਆਂ ਦੇ ਵਿੱਚ ਵੀ, ਯਾਨੀ ਕਿ ਅੱਜ ਸ਼ਾਮ ਤੱਕ ਜਾਂ ਕਹਿ ਲਈਏ ਕਿ ਅਗਲੇ ਜਿਹੜੇ ਚੌਵੀ ਘੰਟੇ ਨੇ, ਇਹ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਨੇ। ਜਿਵੇਂ ਜਿਵੇਂ ਅੱਗੇ ਵਧਾਂਗੇ ਜੀ, ਪੰਦਰਾਂ ਅਗਸਤ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਇਹਨਾਂ ਦਿਨਾਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਵਧਣਗੀਆਂ। ਕਿਤੇ ਕਿਤੇ ਭਾਰੀ ਮੀਂਹ ਲੱਗਣ ਦੇ ਸਪੈਲ ਜਿਹੜੇ ਚਾਂਸ ਬਣੇ ਹੋਏ ਨੇ, ਕਿਤੇ ਕਿਤੇ ਅਤੀ ਭਾਰੀ ਮੀਂਹ ਵੀ ਲੱਗ ਸਕਦੇ ਨੇ, ਕਿਉਂਕਿ ਪਹਾੜਾਂ ਦੇ ਵਿੱਚ ਅਤੀ ਭਾਰੀ ਮੀਂਹ ਲੱਗਣੇ ਆ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਪਹਾੜਾਂ ਦੇ ਨਾਲ ਲੱਗਦੇ ਜਿਹੜੇ ਰੇਂਜ 'ਚ ਆਉਂਦੇ ਖੇਤਰ ਹੈ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਭਾਰੀ ਮੀਂਹ ਦੇ ਚਾਂਸ ਲੱਗਦੇ ਜਾਪ ਰਹੇ ਨੇ ਅਗਲੇ ਛੇ ਸੱਤ ਦਿਨਾਂ ਦੇ ਵਿੱਚ। ਇਸ ਤੋਂ ਇਲਾਵਾ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਭਾਰੀ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਇਸ ਤੋਂ ਇਲਾਵਾ ਮੋਗਾ ਜ਼ਿਲ੍ਹਾ ਜੀ, ਬਠਿੰਡਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਦਰਮਿਆਨੇ, ਕਿਤੇ ਹੋ ਸਕਦਾ ਤਗੜੀ ਝੱਟ ਮੀਂਹ ਦੀ ਲੱਗ ਵੀ ਸਕਦੀ ਹੈ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ। ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਅਬੋਹਰ, ਬਠਿੰਡਾ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਟੁੱਟਵੇਂ, ਕਿਤੇ ਕਿਤੇ ਹੋ ਸਕਦਾ ਤੇਜ਼ ਛਰਾਟੇ ਵੀ ਲੱਗ ਜਾਣ ਅਗਲੇ ਚਾਰ ਪੰਜ ਦਿਨਾਂ ਦੇ ਵਿੱਚ। ਸੋ ਅੱਜ ਤੇ ਕੱਲ੍ਹ ਜਿਹੜਾ ਕੰਮ ਹੈ ਉਹ ਟੁੱਟਵੇਂ ਮੀਂਹਾਂ ਵਾਲਾ ਰਹੇਗਾ। ਉਸ ਤੋਂ ਬਾਅਦ ਮੀਂਹਾਂ ਦੇ ਵਿੱਚ ਵਾਧਾ ਹੋਏਗਾ। ਜਿਵੇਂ ਜਿਵੇਂ ਆਪਾਂ ਪੰਦਰਾਂ ਤਰੀਕ ਤੋਂ ਅੱਗੇ ਜਾਵਾਂਗੇ, ਵੀਹ ਦੇ ਵਿਚਕਾਰ ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹਾਂ ਦਾ ਦੌਰ ਇੱਕ ਲੱਗਣ ਜਾ ਰਿਹਾ, ਜਿਹਦੀ ਅਸੀਂ ਗੱਲ ਪਹਿਲਾਂ ਵੀ ਕਰਦੇ ਆ ਰਹੇ ਹਾਂ ਕਿ ਮੀਂਹਾਂ ਵਾਲਾ ਇੱਕ ਸਿਸਟਮ ਇਹਨਾਂ ਖੇਤਰਾਂ ਦੇ ਵਿੱਚ ਲੱਗੇਗਾ, ਜੋ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ। ਹਰਿਆਣਾ, ਰਾਜਸਥਾਨ ਦੇ ਹਰਿਆਣਾ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਔਰ ਇੱਧਰ ਆ ਜਾਈਏ ਪੱਛਮੀ ਯੂਪੀ ਦੇ ਵਿੱਚ ਵੀ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗਣਗੇ ਔਰ ਇੱਧਰ ਰਾਜਸਥਾਨ ਦੇ ਉੱਤਰੀ ਭਾਗ ਸ਼੍ਰੀ ਗੰਗਾ ਨਗਰ।